ਇਹ Aas Social welfare society Punjab ਦੇ ਜਿਹੜਾ ਯੂਥ ਕਲੱਬ ਸ਼ੋਕਰਾ ਬਣਾਇਆ, Aas social welfare youth club Shokran ਦੇ ਜਿਹੜੇ ਨੌਜਵਾਨ ਮੁੰਡੇ ਆ, ਉਹ ਆਪਣੇ ਪਿੰਡ ਦੀ ਸਫਾਈ ਕਰ ਰਹੇ ਆ। ਉਹਨਾਂ ਦੇ ਨਾਲ Aas social welfare society Punjab ਦੇ ਵੀ ਜਿਹੜੇ ਵਲੰਟੀਅਰ ਇੱਥੇ ਸ਼ੋਕਰਾਂ ਵਿਖੇ ਪਹੁੰਚੇ ਹੋਏ ਆ। ਦੇਖੋ, ਧੜਾ ਧੜ ਸ਼ੋਕਰਾਂ ਪਿੰਡ ਦੀਆਂ ਸੜਕਾਂ ਦੀ ਸਫਾਈ ਹੋ ਰਹੀ ਆ।
ਉਹ ਮਹਾਰਾਜ, ਰੇੜੇ ਨੂੰ ਵੀ ਲਿਆਓ ਦੁਬਾਰਾ।
ਰੇੜਾ ਦੁਬਾਰਾ ਫੇਰ ਬਣ ਜਾਣੀ, ਤੂੰ ਟੈਨਸ਼ਨ ਨਾ ਲੈ। ਇਹ Aas social welfare youth club ਦਾ ਪ੍ਰਧਾਨ ਦੇਖੋ।
ਮਿੱਟੀ ਪਾ ਰਿਹਾ ਹੈ।
ਮਿੱਟੀ ਪਾ ਰਿਹਾ, ਟੋਇਆ ਭਰ ਰਿਹਾ। ਇਹ ਇਹ ਇੱਧਰ ਸਾਰੇ volunteer Aas social welfare society Punjab ਅਤੇ Aas social youth welfare club Shokran ਦੇ ਸਾਰੇ ਵਲੰਟੀਅਰ ਬੜੀ ਤਕੜੀ ਮੁਹਿੰਮ ਚਲਾ ਰਹੇ ਸਫਾਈ ਦੇ ਵਿੱਚ। ਇਹਦੇ ਨਾਲ ਹੀ ਇਹ ਆਸ ਜੋਤ Aas social welfare society Punjab, ਇਹਨਾਂ ਵੱਲੋਂ ਇੱਥੇ ਮੁਹਿੰਮ ਚਲਾਈ ਜਾ ਰਹੀ ਹੈ।
ਲੰਮੇ ਪੈ ਜਾਓ, ਲੰਮੇ ਪੈ ਜਾਓ।
ਆਇਆ ਬਲਜੀਤ।
ਤੇ Aas Social welfare society ਵੱਲੋਂ ਸ਼ੋਕਰਾਂ ਵਿਖੇ ਜੇਸੀਬੀ ਲਗਾ ਕੇ ਸਫਾਈ ਕੀਤੀ ਜਾ ਰਹੀ।
ਇਹ ਟਰਾਲੀ ਦਾ ਪ੍ਰਬੰਧ ਵੀ ਕੀਤਾ ਗਿਆ ਹੈ ਸਫਾਈ ਅਭਿਆਨ ਵਾਸਤੇ Aas Social welfare society ਵੱਲੋਂ। ਉਹ।